ਇਨੇ ਉਹ ਸਭ ਕੁਝ ਮਹਿਸੂਸ ਕੀਤਾ ਹੈ ਉਹਨਾਂ ਦਿਨਾਂ ਦੌਰਾਨ ਜੋ ਆਪਾਂ ਸਾਰਿਆਂ ਨੇ ਮਹਿਸੂਸ ਕੀਤਾ ਹੈ ਅਰੇ ਪਰਿਵਾਰ ਦੇ ਸਾਰੇ ਜੀਆਂ ਨੂੰ ਹੌਸਲਾ ਦਿੰਦੇ ਸੀ ਕਿ ਕਿ ਤੁਸੀਂ ਇਦਾਂ ਰੋ ਨਾ ਤੁਸੀਂ ਟੈਂਦੀ ਕਲਾ ਚ ਨਾ ਜਾਓ ਪਾਪਾ ਨੇ ਠੀਕ ਹੋ ਜਾਣਾ ਔਰ ਇਹ ਆਖਰੀ ਸਾਥ ਆ ਕਰਿਆ ਔਰ ਜਦ ਜਣ ਰਾਜਵੀਰ ਨੂੰ ਘਰੇ ਲੈ ਕੇ ਆਏ ਆ ਇਹ ਸਾਡਾ ਪੁੱਤ ਉਸ ਦਿਨ ਵੀ ਪਪਾ ਤੁਹਾਡੇ ਕੋਲੇ ਆਖਰੀ ਚਾਂਸ ਹੈ ਤੁਸੀਂ ਉੱਠ ਖੜੋਣਾ ਪਪਾ ਚੀਟ ਨਾ ਕਰੋ ਤੁਸੀਂ ਸਾਡੇ ਨਾਲ ਇਹ ਇਹ ਆਖਰੀ ਚਾਂਸ ਹੈ ਤੁਹਾਡੇ ਕੋਲੇ ਹੈ ਬਹੁਤ ਸੋਹਣੇ ਸਕੂਲਾਂ ਚ ਪੜਦੇ ਆ ਦੋਨੇ ਇਹ ਆਪਣੇ ਅਧਿਆਪਕਾਂ ਦੀ ਐਜੂਕੇਸ਼ਨ ਦਾਦੀ ਦੀ ਐਜੂਕੇਸ਼ਨ ਮਾਂ ਬਾਪ ਦੀ ਐਜੂਕੇਸ਼ਨ ਸਾਰੇ ਚਾਚੇ ਤਾਇਆ ਸਭ ਦੀ ਐਜੂਕੇਸ਼ਨ ਨਾਲ ਬਹੁਤ ਸਿਆਣਾ ਪੁੱਤ ਆ ਸਾਡਾ ਇਹ ਕੁਝ ਬੋਲੇਗਾ ਆਜਾ ਮੇਰਾ ਪੁੱਤ ਇਹ ਸਾਰੇ ਪਾਪਾ ਨੂੰ ਬਹੁਤ ਪਿਆਰ ਕਰਦੇ ਆ ਪਰ ਇਹ ਤਾਂ ਉਮਰ ਕਰਨਗੇ ਸਾਰੇ ਪਿਆਰ ਉਹਨਾਂ ਦੇ ਗੀਤਾਂ ਨੂੰ ਸੁਣਨਗੇ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਥੈਂਕ ਯੂ ਵੀ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜਿਵੇਂ ਤੁਹਾਨੂੰ ਪਤਾ ਹੈ ਮੈਂ ਅਮਾਨਤ ਕੌਰ ਹਾਂ ਮੈਂ ਰਾਜਵੀਰ ਜਵੰਦਾ ਦੀ ਬੇਟੀ ਹਾਂ ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਣ ਮੰਨਦੇ ਸੀ ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਬੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ ਤੇ ਹੁਣ ਜਦੋਂ ਫਿਊਚਰ ਆਏਗਾ ਮੈਂ ਆਪਣੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ ਤੇ ਮੈਂ ਇਹ ਵੀ ਕਹਿਣਾ ਚਾਹਨੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ ਧੰਨਵਾਦ ਤੁਹਾਨੂੰ ਜਾਨ ਦੇਣਾ ਪਵੇ ਜ਼ਰੂਰ ਬੋਲਦੇ ਮਜ਼ਾ ਚਿੰਤਰਾ ਕੋਤ ਜਿੰਦਰਾ ਅੱਜ ਦੀ ਜਿਹੜੀ ਇਹ ਆਵਾਜ਼ ਹੈ ਨਾ ਦੋਸਤੋ ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਘਰਾਂ ਦੇ ਜੀ ਹੈ ਜਿਹੜੇ ਜਿਹੜੇ ਇਦਾਂ ਜਾਂਦੇ ਹੈ ਹੈ ਤਾਂ ਉਹਨਾਂ ਸਭ ਦੇ ਬੱਚਿਆਂ ਲਈ ਸਾਡੀ ਅਸਤੀ ਵੱਲੋਂ ਚੜ੍ਹਦੀ ਕਲਾ ਦਾ ਸਨੇਹ ਹੈ ਕਿ ਮੈਂ ਆਪਣੇ ਪਾਪਾ ਦੇ ਰਹਿੰਦੇ ਸੁਪਨਿਆਂ ਨੂੰ ਪੂਰਾ ਕਰੂੰਗੀ ਤੇ ਮਹਾਰਾਜ ਕਰਨ ਕਿਹਦੇ ਬੋਲਾ ਚੈਨਾ ਅਸਰ ਹੋਵੇ ਐਨੀ ਤਾਕਤ ਹੋਵੇ ਕਿ ਉਸ ਕੱਲੇ-ਕੱਲੇ ਬੱਚੇ ਦੇ ਜਿਨ੍ਹਾਂ ਕੋਲ ਮਾਂ ਨਹੀਂ ਹੈ ਜਿਨ੍ਹਾਂ ਕੋਲ ਬਾਪ ਨਹੀਂ ਹੈ ਉਹਨਾਂ ਨੂੰ ਹਿੰਮਤ ਦੇਵੇ ਸੱਚੇ ਪਾਤਸ਼ਾਹ ਹੈ ਔਰ ਜਿੱਦਾਂ ਦੀ ਧੀ ਸਾਡੀ ਇਮਾਨਤ ਹੈ ਐਦਾਂ ਹੀ ਕਰੜੇ ਜੇਰੇ ਨਾਲ ਦ੍ਰਿੜਤਾ ਨਾਲ ਹਿੰਮਤ ਨਾਲ ਸੱਚੇ ਸੁੱਚੇ ਕਰਮ ਨਾਲ ਆਪਣੇ ਮਾ ਬਾਪ ਨੂੰ ਅੱਗੇ ਸੁੱਖ ਦੇਣੇ ਸਾਰੇ ਬੱਚੇ ਸੋ ਸ਼ਾਬਾਸ਼ੇ ਪੁੱਤੋਏ ਸ਼ਾਬਾਸ਼ ਹੈ